ਪੰਜਾਬ ਵਿੱਚ ਚੋਰੀ, ਲੁੱਟ, ਠੱਗੀ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ। ਲੁਧਿਆਣਾ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਭੋਲੇ ਭਾਲੇ ਲੋਕਾਂ ਨੂੰ ਠੱਗਣ ਵਾਲੇ ਗਰੋਹ ਦਾ ਵੱਡੇ ਪੱਧਰ ਤੇ ਪਰਦਾਫਾਸ਼ ਕੀਤਾ ਗਿਆ ਹੈ। ਇਹਨਾਂ ਗਰੋਹ ਦੇ ਮੈਂਬਰਾਂ ਦੀ ਗ੍ਰਿਫਤਾਰੀ ਹੋਈ ਹੈ। ਚੌਵੀ ਘੰਟਿਆਂ ਦੇ ਅੰਦਰ ਆਰੋਪੀਆਂ ਨੂੰ ਕਾਬੂ ਕਰਕੇ ਪੁਲਿਸ ਨੇ ਠੱਗੀ ਦਾ ਇਹ ਜੋ ਮਾਮਲਾ ਸੁਲਝਾਇਆ ਹੈ। ਘਟਨਾ ਲੁਧਿਆਣਾ ਦੀ ਦੱਸੀ ਜਾ ਰਹੀ ਹੈ, ਜਿੱਥੇ ਪੁਲਿਸ ਨੇ ਚੌਵੀ ਘੰਟੇ ਦੇ ਅੰਦਰ ਅੰਦਰ ਲੋਕਾਂ ਨੂੰ ਠੱਗਣ ਵਾਲੇ ਇਸ ਗਰੋਹ ਦੇ ਮੈਂਬਰਾਂ ਨੂੰ ਕਾਬੂ ਕੀਤਾ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਕਈ ਵੱਡੇ ਖੁਲਾਸੇ ਹੋ ਸਕਦੇ ਨੇ। ਇਹ ਭੋਲੇ ਭਾਲੇ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਸਨ, ਉਹਨਾਂ ਦੇ ਨਾਲ ਠੱਗੀ ਕਰਦੇ ਸਨ ਤੇ ਹੁਣ ਇਹਨਾਂ ਦੀ ਗ੍ਰਿਫਤਾਰੀ ਕਈ ਵੱਡੇ ਭੇਦ ਖੋਲ ਸਕਦੀ ਹੈ।
ਕੱਲ ਆਪਣੀ ਐਸਐਚਓ ਡਿਵੀਜ਼ਨ ਨੰਬਰ ਸੱਤ ਐਸਐਚਓ ਸਾਹਿਬ ਨੂੰ, ਭੁਪਿੰਦਰ ਸਿੰਘ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ, ਜਿਸ 'ਤੇ ਉਹਨਾਂ ਨੇ ਆਪਣੇ ਏਸੀਪੀ ਮਿਸਟਰ ਸੁਮਿਤ ਸੂਦ ਨਾਲ ਡਿਸਕਸ ਕੀਤਾ। ਉਹ ਇਨਫੋਰਮੇਸ਼ਨ ਦੇ ਮੁਤਾਬਕ ਇੱਕ ਲੇਡੀ ਜੋ ਬਿਹਾਰ ਦੀ ਰਹਿਣ ਵਾਲੀ ਅਤੇ ਲੋਕਲ ਇੱਥੇ ਕਿਰਾਏ 'ਤੇ ਰਹਿ ਰਹੀ ਸੀ, ਉਹਦੇ ਕੋਲ ਦੋ ਬੰਦੇ ਆਏ ਜਿਹੜੇ ਕਿ ਯੂਪੀ ਨੂੰ ਬਿਲੋਂਗ ਕਰਦੇ ਸੀਗੇ, ਮੁਹੰਮਦਨ ਸੀਗੇ। ਉਹਨਾਂ ਨੇ ਉਹਨੂੰ ਆ ਕੇ ਕੁਛ ਨਾ ਕੁਛ ਲਾਲਚ, ਬਸ ਡਰਾ ਧਮਕਾ ਕੇ ਅਤੇ ਉਹ ਤੋਂ ਉਹਦੀਆਂ ਜਿਹੜੇ ਜੁਐਲਰੀ ਸੀਗੀ, ਟੋਪਸ, ਲੋਕਟ ਔਰ ਕੰਨ ਨੱਕ ਦਾ ਜਿਹੜਾ ਪਿੰਨ ਸੀਗਾ, ਉਹ ਉਹਦੇ ਕੋਲੋਂ ਲੈ ਗਏ। ਤਾਂ ਉਸ ਤੋਂ ਬਾਅਦ ਉਹ ਜਦੋਂ ਇਨਫੋਰਮੇਸ਼ਨ ਮਿਲੀ ਤਾਂ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਪੁਲਿਸ ਪਾਰਟੀ ਨੇ ਉਹਨਾਂ ਨੂੰ ਕਾਬੂ ਕੀਤਾ। ਕਾਬੂ ਕਰਨ ਤੋਂ ਬਾਅਦ ਜਦੋਂ ਸਾਰੀ ਗੱਲਬਾਤ ਸਾਹਮਣੇ ਆਈ ਅਤੇ ਉਹ ਹੈ ਸਾਰੇ ਉਹ ਠੱਗ ਹੀ ਸੀਗੇ, ਨੌਸਰਬਾਜ਼ ਜਿਹਨਾਂ ਨੂੰ ਕਹਿ ਦਿੰਦੇ ਹਾਂ। ਉਹਦੇ ਬਾਅਦ ਉਹਨਾਂ ਨੂੰ ਪੁੱਛਗਿੱਛ 'ਤੇ ਸਾਰਾ ਉਹਨਾਂ ਤੋਂ ਸਮਾਨ ਜੋ ਡਰਾਉਣ ਲਈ ਉਹ ਤੁਹਾਡੇ ਸਾਹਮਣੇ ਡਿਸਪਲੇ ਕੀਤਾ ਅਤੇ ਉਹਦੇ ਮੁਤਾਬਕ ਪਰਿਵਾਰ ਨੂੰ ਡਰਾਵਾ ਦੇ ਕੇ, ਲੇਡੀਜ਼ ਨੂੰ ਹਿਪਨੋਟਾਈਜ਼ ਕਰਕੇ ਜਾਂ ਕਿਸ ਤਰ੍ਹਾਂ ਕਰਕੇ ਆਪਣੀਆਂ ਗੱਲਾਂ 'ਚ ਲਾ ਕੇ ਉਹਨਾਂ ਤੋਂ ਪੈਸੇ ਔਰ ਜੁਐਲਰੀ ਠੱਗ ਲੈਂਦੇ ਸੀਗੇ। ਅਤੇ ਉਹਨਾਂ ਦੋ ਬੰਦਿਆਂ ਨੂੰ ਕਾਬੂ ਕੀਤਾ ਤਾਂ ਕਾਬੂ ਕਰਨ ਤੋਂ ਬਾਅਦ ਜਦੋਂ ਉਹਨਾਂ ਦੀ ਇੰਟਰੋਗੇਸ਼ਨ ਕੀਤੀ ਅਤੇ ਉਹਨਾਂ ਦੀ ਇੰਟਰੋਗੇਸ਼ਨ ਦੇ ਦਰਮਿਆਨ ਉਹਨਾਂ ਨੇ ਜਿਹੜਾ ਸਮਾਨ ਸੀ ਉਹ ਅੱਗੇ ਇੱਕ ਸ਼ੋਪਕੀਪਰ ਨੂੰ ਵੇਚਿਆ ਸੀ ਅਤੇ ਉਹ ਸ਼ੋਪਕੀਪਰ ਨੂੰ ਵੀ ਇਸ ਕੇਸ ਦੇ ਵਿੱਚ ਨੋਮੀਨੇਟ ਕਰਕੇ ਅਤੇ ਅਰੈਸਟ ਕੀਤਾ ਗਿਆ। ਅਤੇ ਜਿਸ ਸੰਬੰਧੀ ਅੱਜ ਅਸੀਂ ਉਹਨਾਂ ਦੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਅਤੇ ਇਹਨਾਂ ਨੂੰ ਅੱਗੇ ਫਰਦਰ ਕੋਰਟ 'ਚ ਪੇਸ਼ ਕਰਕੇ ਅਤੇ ਰਿਮਾਂਡ ਲੈ ਕੇ ਅਗਲੀ ਪੁੱਛਗਿੱਛ ਕੀਤੀ ਜਾਊਗੀ।
ਸਰ, ਕਿੰਨੇ ਹੋਰ ਵੀ ਸਾਥੀ ਸੀ ਨੇ ਕਿ ਤਿੰਨ ਬੰਦੇ ਹੀ ਸੀ?
ਜੋ ਮੁੱਢਲੀ ਇਨਫੋਰਮੇਸ਼ਨ ਦੇ ਮੁਤਾਬਕ ਪਤਾ ਚੱਲਿਆ ਵੀ ਇਹਨਾਂ ਨਾਲ ਹੋਰ ਵੀ ਕੁਛ ਬੰਦੇ ਸੀਗੇ ਜਿਹੜੇ ਕਿ ਉੱਥੇ ਸਟੇਸ਼ਨ ਦੇ ਲਾਗੇ ਹੋਟਲ ਦੇ ਵਿੱਚ ਰਹਿੰਦੇ ਸੀ, ਲੇਕਿਨ ਉਹਨਾਂ ਬੰਦਿਆਂ ਬਾਰੇ ਅਜੇ ਤੱਕ ਪਤਾ ਨਹੀਂ ਚੱਲਿਆ। ਬਾਕੀ ਇਹਨਾਂ ਤੋਂ ਇੰਟਰੋਗੇਸ਼ਨ ਕਰਕੇ ਉਹਨਾਂ ਬੰਦਿਆਂ ਨੂੰ ਵੀ ਟਰੇਸ ਕੀਤਾ ਜਾਊਗਾ।
ਕੋਈ ਸਰ ਕੋਈ ਪਿਛਲਾ ਕੋਈ ਰਿਕਾਰਡ ਹੈ ਹਿਸਟਰੀ ਵੀ ਹੈ?
ਉਹ ਹੁਣ ਇਹਨਾਂ ਦੇ ਕੰਸਰਨ ਜਿਹੜੇ ਉੱਥੋਂ ਦੇ ਹੈਗੇ ਨੇ, ਜਿੱਥੋਂ ਦੇ ਰਿਹਾਇਸ਼ੀ ਹੈ, ਗਾਜ਼ੀਆਬਾਦ ਔਰ ਮੁਜ਼ੱਫਰਨਗਰ ਜਾਂ ਉੱਧਰ ਦੇ ਯੂਪੀ ਦੇ, ਉੱਥੋਂ ਫਿਰ ਉਹਨਾਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਹੈਗਾ ਉੱਥੋਂ ਲਿਆ ਜਾਊਗਾ।
ਕੀ ਇਹ ਏਮ ਟਾਰਗੇਟ ਕੀ ਰਹਿੰਦੇ ਸੀ ਜਿਹੜੇ ਆਮ ਪਬਲਿਕ ਜਾਂ ਵੱਡੇ ਘਰਾਂ ਦੇ ਜਾਂ ਛੋਟੇ ਘਰਾਂ ਦੇ?
ਇਹ ਗਰੀਬ ਜਨਤਾ ਨੂੰ ਜਿਹੜੇ ਕੋਈ ਇਹਨਾਂ ਨੇ ਆਪਣਾ ਇੱਕ ਆਟੋ ਵੀ ਹਾਇਰ ਕੀਤਾ ਹੋਇਆ ਸੀ, ਆਪ ਹੀ ਚਲਾਉਂਦੇ ਸੀਗੇ ਅਤੇ ਆਟੋ ਨੂੰ ਲੈ ਕੇ ਅਤੇ ਘੁੰਮਦੇ ਫਿਰਦੇ ਕਿਤੇ ਜਿਸ ਤਰ੍ਹਾਂ ਕੋਈ ਲੇਡੀਜ਼ ਇਕੱਲੀਆਂ ਮਿਲ ਜਾਂਦੀਆਂ ਸੀਗੀਆਂ ਅਤੇ ਉਹਨਾਂ ਪਰਿਵਾਰਾਂ ਨੂੰ ਜਾਂ ਉਸ ਘਰ ਨੂੰ ਟਾਰਗੇਟ ਕਰਕੇ ਉਹਨਾਂ ਨੂੰ ਇਹ ਲੁੱਟ ਇੱਦਾਂ ਦਾ ਝਾਂਸਾ ਦੇ ਕੇ ਲੁੱਟਦੇ ਸੀ।
ਕਿਸ ਤਰ੍ਹਾਂ ਦਾ ਇੱਕ ਤਾਂਤਰਿਕ ਵਿੱਦਿਆ ਦਾ ਕੋਈ ਇਸਤੇਮਾਲ ਕਰਦੇ ਜਾਂ ਕੋਈ ਹਿਪਨੋਟਾਈਜ਼ ਕਰਕੇ ਕਰਦਾ?
ਨਹੀਂ, ਜਸਟ ਗੱਲਾਂ ਬਾਤਾਂ ਦੇ ਵਿੱਚ ਗੱਲਾਂ ਲਾ ਕੇ ਅਗਲਿਆਂ ਨੂੰ ਡਰਾ ਧਮਕਾ ਕੇ, ਮਤਲਬ ਡਰਾਉਣਾ, ਮਤਲਬ ਵੀ ਤੁਹਾਡੇ ਫੈਮਿਲੀ 'ਤੇ ਆਹ ਆਫਤ ਆ ਜੂਗੀ ਜਾਂ ਇਸ ਤਰ੍ਹਾਂ ਤੁਹਾਡੇ ਪਤੀ ਨਾਲ ਹੋ ਜੂਗਾ, ਇੱਦਾਂ ਤੁਹਾਡੇ ਬੱਚੇ ਨਾਲ ਹੋ ਜੂਗਾ, ਤੁਸੀਂ ਆਹ ਕਰੋ, ਇਸ ਤਰ੍ਹਾਂ ਕਰਕੇ ਗੱਲਾਂ 'ਚ ਲਾ ਕੇ ਹੀ ਅਗਲਿਆਂ ਨੂੰ ਇਹ ਚੀਟਿੰਗ ਕਰਦੇ ਸੀ।